ਉੱਥੇ ਕਦੋਂ ਇੰਨੀ ਜ਼ਿਆਦਾ ਫੋਰਸ ਪਹੁੰਚੀ ਨਾ, ਇੰਨੀ ਛੱਡੀ ਗੱਲਾਂ ਤੇ ਉਹ ਮੰਨ ਕੇ ਚਲੋ ਉੱਥੇ ਆਏ, ਧੱਕਾ ਮੁੱਕੀ ਮੰਨ ਕੇ ਕਰੀ, ਠੀਕ ਆ।
ਹੂੰ।
ਉਹਨਾਂ ਕੋਲੇ ਸੌ ਡੇਢ ਸੌ ਐਂਬੂਲੈਂਸ ਵੀ ਸੀਗੀ, ਜੇ ਵੀ ਸੀਗਾ ਵੀ ਸੀ। ਇੱਕ ਵੀਰੇ ਸਾਡੇ ਨਾ ਮੰਨ ਕੇ ਚਲੋ ਦਿਲਾਂ ਤੋਂ ਹੀ ਟਰੈਕਟਰ ਟਪਾਇਆ ਸਾਡੇ ਘਰ ਸੀ।
ਭਗਵੰਤ ਮਾਨ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹਣਾ ਵੀ ਜਿੰਨਾ ਧੱਕਾ ਕਿਸਾਨਾਂ ਨਾਲ ਕੀਤਾ ਹੈ, ਸਾਨੂੰ ਪਤਾ ਹੈ ਵੀ ਜਿਹੜਾ ਅਸੀਂ ਪਿੰਡਾਂ ਦੇ ਵਿੱਚੋਂ ਸਮਾਨ ਲੈ ਕੇ ਗਏ, ਉਹ ਪਿੰਡਾਂ ਦੇ ਲੋਕਾਂ ਦੇ ਪੈਸੇ ਸੀ ਬਾਈ ਯਾਰ, ਸਾਡੇ ਦਿਲਾਂ ਤੇ ਚੱਲਿਆ ਸਾਰਾ ਕੁਝ। ਪਰ ਇੱਥੇ ਜੱਜਾਂ ਨੂੰ ਵਕੀਲ ਕਰਨੇ ਪੈਂਦੇ ਆ। ਮਾਨ ਸਾਹਿਬ, ਤੁਹਾਡਾ ਟਾਈਮ ਵੀ ਨੇੜੇ ਆ, ਦੋ ਸਾਲ ਰਹਿ ਗਏ।
ਬਹੁਤ ਜ਼ਿਆਦਾ ਤੋੜ ਭੰਨ ਹੋਈ, ਲੱਖਾਂ ਨੁਕਸਾਨ ਹੋਇਆ ਵੀਰੇ ਸਾਡਾ, ਟਰੈਕਟਰਾਂ ਦਾ ਵੀ ਹੋਇਆ।
ਹਾਂ। ਕਿਹੜੀ ਜੇਲ੍ਹ 'ਚ ਰੱਖਿਆ ਗਿਆ ਸੀ?
ਸਾਨੂੰ ਨਾਭੇ ਜੇਲ੍ਹ 'ਚ ਰੱਖਿਆ ਗਿਆ ਵੀਰੇ।
ਹੂੰ।
ਰਾਤ ਸਾਨੂੰ ਰਿਹਾਅ ਕਰਿਆ ਗਿਆ ਦਸ ਸਾਢੇ ਦਸ ਵਜੇ ਵੀਰੇ।
ਕਿੰਨੇ ਕੁ ਜਾਣੇ ਸੀ ਤੁਸੀਂ?
ਅਸੀਂ ਉੱਥੇ ਸੀਗੇ ਡੇਢ ਸੌ।
ਪੁਲਿਸ ਦਾ ਰਵੱਈਆ ਕਸਾਈਆਂ ਵਰਗਾ ਸੀਗਾ, ਔਰ ਕਿਹੋ ਜਿਹਾ ਹੁੰਦਾ ਹੈਗਾ।
ਹੂੰ।
ਅਸੀਂ ਤਾਂ ਉੱਥੇ ਸੀ ਮਹਾਰਾਜ ਦੀ ਹਜ਼ੂਰੀ 'ਚ।
ਅੱਛਾ।
ਤੇ ਬਸ ਉਹ ਮਹਾਰਾਜ ਚਕਾ ਕੇ, ਸੁਕਾਸਨ ਕਰਾ ਕੇ ਖਨੌਰੀ ਉਹਦੇ ਚ ਪਹੁੰਚਾਇਆ ਤੇ ਉਹਦੇ ਨਾਲ ਹੀ ਆਏ ਆ ਤੇ ਬੀਬੀਆਂ ਨੂੰ ਬਹੁਤ
ਵੱਖ-ਵੱਖ ਕਰਕੇ, ਕਿਉਂ ਕੁਛ ਕਿਸਾਨ ਡੱਲੇਵਾਲ ਸਾਹਿਬ ਨਾਲ ਜਾ ਰਹੇ ਸੀ, ਕੁਛ ਮੋਰਚੇ ਤੇ ਸੀ।
ਹੂੰ। ਹੂੰ।
ਮੰਨ ਕੇ ਚੱਲੋ ਇਹਨਾਂ ਦਾ ਉਹ ਜੇਰਾ ਤਾਂ ਪੈਂਦਾ ਨਹੀਂ ਸੀ ਸਾਰਿਆਂ ਦੇ ਇਕੱਠਿਆਂ ਤੇ ਅਟੈਕ ਕਰਨ ਦਾ, ਅਲੱਗ-ਅਲੱਗ ਕਰਕੇ ਡਿਟੇਨ ਕਰਿਆ।
ਨਹੀਂ ਬਾਈ ਜੀ, ਤੁਸੀਂ ਇਹ ਦੇਖੋ, ਜਿਹੜਾ ਰੋਡ ਰੋਕਿਆ ਉਹ ਤੁਹਾਡੇ ਸਾਹਮਣੇ ਪ੍ਰਸ਼ਾਸਨ ਨੇ ਰੋਕਿਆ, ਹਰਿਆਣਾ ਦੀ ਸਰਕਾਰ ਨੇ। ਜੇ ਸਾਡੀ ਪੰਜਾਬ ਦੀ ਸਰਕਾਰ ਉਹਨਾਂ ਦੇ ਬਰਾਬਰ ਦੀ ਸਟੇਟ ਸੀ, ਕੁਝ ਵੀ ਕਹਿ ਸਕਦੀ ਸੀ ਯਾਰ। ਇੱਕ ਅਹ, ਰੋਡ ਉਹ ਬੰਦ ਨਹੀਂ ਸੀਗਾ ਬਾਈ, ਨਾਲ ਦੀ ਸਾਈਡ ਲੰਘ ਕੇ ਸਾਰਾ ਵਪਾਰ ਵੀ ਹੁੰਦਾ।
ਤੋੜਿਆ ਗਿਆ ਸੀ ਉੱਥੇ ਉਹਨਾਂ ਨੂੰ। ਕੀ ਲੱਗਦਾ ਸਰਕਾਰਾਂ ਦਾ ਰਵੱਈਆ ਚਾਹੀ ਗਲਤ ਹੈ?
ਤਾਂ ਕੋਈ ਨਹੀਂ ਬਾਪੂ, ਸਰਕਾਰਾਂ ਬਈ ਹਮੇਸ਼ਾ ਧੱਕਾ ਕਰਦੀਆਂ ਹੀ ਹੁੰਦੀਆਂ।
ਤੁਸੀਂ- ਤੁਸੀਂ ਦੇਖ ਸਕਦੇ ਆ ਇਹ ਸਾਡੇ ਬਜ਼ੁਰਗ ਆ, ਨਕਲੀ ਹੰਝੂ ਦਾ ਰੋ ਨਹੀਂ ਰਹੇ, ਇਹਨਾਂ ਦੇ ਦਿਲ ਤੋਂ ਤੁਸੀਂ ਦੇਖ ਹੀ ਸਕਦੇ ਆ, ਤਾਂ ਰੋਣ ਸਾਡਾ ਵੀ ਨਿਕਲਦਾ ਬਾਈ ਜਿੱਥੇ ਚੱਲੀਏ।
ਹਾਂ।
उसके बाद ये कार्रवाई हुई है।
एक नारा दिया था, चाहे जवान चाहे किसान, जो- जवान किसान के बीच में सरकार है, सरकार चाहे पंजाब सरकार है, चाहे हरियाणा सरकार है, कौन सी सरकार है, सरकार हमारी लड़ाई नहीं, हमारे तो
ਕਿਸਾਨ ਮਜ਼ਦੂਰ।
ਦੋ ਹਜ਼ਾਰ ਸਤਾਈ ਚ ਬਈ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਲੋਕਾਂ ਨੇ, ਇਹਨਾਂ ਦੇ ਛਿੱਤਰ ਪੈਣਗੇ।
ਹੂੰ।
ਅੱਜ ਸਾਨੂੰ ਜੇਲ੍ਹਾਂ 'ਚ ਭੇਜਣਾ ਵਾਰੀ ਇਹਨਾਂ
ਉਦੋਂ ਤਾਂ ਸਾਰਾ ਕੁਝ ਹੀ ਬੰਦ ਸੀ, ਕਿਸੇ ਨੂੰ ਉਹ ਵੀ ਨਹੀਂ ਸੀ ਸੜਕ ਤੇ ਤੁਰਨ ਦੀ ਲੋੜ। ਉਦੋਂ ਸਾਲ ਕਿਵੇਂ ਚੱਲਿਆ? ਹੁਣ ਸਾਡੇ ਤੇ ਚੜ੍ਹ ਜਾਂਦੇ ਆ ਕਿ ਵੀ ਕਿਸਾਨਾਂ ਨੇ ਐ ਕਰਤਾ, ਉਹ ਮੂਹਰੇ ਉਹਨਾਂ ਨੇ ਬੰਦ ਕਰਤਾ, ਕਿਸਾਨ ਸਾਈਡ ਦੋਨੇ ਸਾਈਡਾਂ ਖਾਲੀ ਸੀ, ਤੁਸੀਂ ਸਾਰੇ ਜਾਂਦੇ ਹੀ ਰਹੇ ਹੋ।
ਧੋਖਾ ਕੀਤਾ। ਦੇਖੋ, ਉੱਨੀ ਤਰੀਕ ਦੀ ਮੀਟਿੰਗ ਸੀ ਨਾ, ਉੱਥੇ ਬੁਲਾ ਕੇ ਪ੍ਰਧਾਨ ਨੂੰ ਡਿਟੇਨ ਕਰਨਾ, ਇਹਨੇ ਪਿੱਛੇ ਦੇਖ ਲਿਆ ਵੀ ਥੋੜ੍ਹੀ ਘੱਟ।
करनी पड़ेगी, भगवंत मान को सुनना पड़ेगा, भगवंत मान को सुनना पड़ेगा। बी बी टीम है बीजेपी की या भगवंत मान आर एस के गुंडे हैं ये।
ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਸੰਘਰਸ਼ ਚੱਲਿਆ। ਇਸ ਕਰੀਬ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਸੀ, ਪਰ ਬੀਤੇ ਦਿਨਾਂ ਦੇ ਵਿੱਚ ਜੋ ਕਾਰਵਾਈ ਸਾਹਮਣੇ ਆਈ, ਉਸ ਤੋਂ ਬਾਅਦ ਕਈ ਕਿਸਾਨਾਂ ਨੂੰ ਅ, ਜੇਲ੍ਹ ਦੇ ਵਿੱਚ ਵੀ ਰੱਖਿਆ ਗਿਆ ਸੀ। ਸਾਡੇ ਨਾਲ ਕੁਝ ਨੌਜਵਾਨ ਨੇ ਜਿਨ੍ਹਾਂ ਨੂੰ ਉਸ ਸਮੇਂ ਅ, ਵੱਖ-ਵੱਖ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੋਂ ਜਿਹੜਾ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ ਸੀ। ਆਪਾਂ ਗੱਲਬਾਤ ਕਰਦੇ ਹਾਂ, ਮੌਕੇ ਦੇ ਹਾਲ ਜਾਣਦੇ ਹਾਂ। ਹਾਂਜੀ, ਕੀ ਨਾਂ ਤੁਹਾਡੇ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਗੁਰੂ ਸਿੰਘ ਜੀ, ਅ, ਕਿਹੜੇ ਮੋਰਚੇ ਤੁਸੀਂ ਉਸ ਸਮਾਂ ਸੀ?
ਅਸੀਂ ਖਨੌਰੀ ਮੋਰਚੇ ਤੇ ਸੀ।
ਹਾਂ।
ਜਦੋਂ ਮੰਨ ਕੇ ਚਲੋ ਸਾਨੂੰ ਪਤਾ ਲੱਗਿਆ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਨੂੰ ਡਿਟੇਨ ਕਰ ਲਿਆ ਗਿਆ, ਹੌਲੀ ਹੌਲੀ ਮੋਰਚੇ ਤੇ ਕਦੋਂ ਪਤਾ ਲੱਗਿਆ, ਕਦੋਂ ਮੰਨ ਕੇ ਚੱਲੋ ਅੱਧੇ ਘੰਟੇ ਬਾਅਦ ਉੱਥੇ ਕਦੋਂ ਇੰਨੀ ਜ਼ਿਆਦਾ ਫੋਰਸ ਪਹੁੰਚੀ ਨਾ, ਇੰਨੀ ਛੱਡੀ ਗੱਲਾਂ ਤੇ ਉਹ ਮੰਨ ਕੇ ਚੱਲੋ ਉੱਥੇ ਆਏ, ਧੱਕਾ ਮੁੱਕੀ ਮੰਨ ਕੇ ਕਰੀ, ਠੀਕ ਆ।
ਹੂੰ। ਹੂੰ।
ਉਹਨਾਂ ਕੋਲੇ ਸੌ ਡੇਢ ਸੌ ਐਂਬੂਲੈਂਸ ਵੀ ਸੀਗੀ, ਜੇ ਵੀ ਸੀਗਾ ਵੀ ਸੀ। ਇੱਕ ਵੀਰੇ ਸਾਡੇ ਨਾ ਮੰਨ ਕੇ ਚੱਲੋ ਦਿਲਾਂ ਤੋਂ ਹੀ ਟਰੈਕਟਰ ਟਪਾਇਆ ਸਾਡੇ ਘਰ ਸੀ ਸਾਲ ਦੇ ਬਣੇ।
ਹੂੰ।
ਲੜਾਈ ਸਾਡੀ ਸੈਂਟਰ ਸਰਕਾਰ ਨਾਲ ਸੀ, ਭਗਵੰਤ ਮਾਨ ਦਾ ਕੋਈ ਰੋਲ ਨਹੀਂ ਸੀ। ਪਰ ਭਗਵੰਤ ਮਾਨ ਨੇ ਸਾਬਤ ਕਰਤਾ ਕਿ ਮੇਰੀ ਯਾਰੀ ਸੈਂਟਰ ਨਾਲ ਆ, ਇਹ ਗੱਲ ਆ ਵੀਰੇ।
ਤੇ ਤੁਹਾਨੂੰ ਕ- ਉੱਥੋਂ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਕੋਈ ਪੁਲਿਸ ਵੱਲੋਂ ਕੋਈ ਲਾਠੀ ਚਾਰਜ ਜਾਂ ਅਜਿਹਾ ਕੁਝ ਉੱਥੇ ਕੀਤਾ ਗਿਆ?
ਨਹੀਂ, ਲਾਠੀ ਚਾਰਜ ਨਹੀਂ ਕਰਿਆ ਵੀਰੇ, ਮੰਨ ਕੇ ਧੱਕਾ ਮੁੱਕੀ, ਸਾਡਾ ਸਮਾਨ ਬਹੁਤ ਜ਼ਿਆਦਾ ਤੋੜ ਭੰਨ ਹੋਈ, ਲੱਖਾਂ ਨੁਕਸਾਨ ਹੋਇਆ ਵੀਰੇ ਸਾਡਾ, ਟਰੈਕਟਰਾਂ ਦਾ ਵੀ ਹੋਇਆ।
ਹਾਂ। ਕਿਹੜੀ ਜੇਲ੍ਹ 'ਚ ਰੱਖਿਆ ਗਿਆ ਸੀ?
ਸਾਨੂੰ ਨਾਭੇ ਜੇਲ੍ਹ 'ਚ ਰੱਖਿਆ ਗਿਆ ਵੀਰੇ।
ਹੂੰ।
ਰਾਤ ਸਾਨੂੰ ਰਿਹਾਅ ਕਰਿਆ ਗਿਆ ਦਸ ਸਾਢੇ ਦਸ ਵਜੇ ਵੀਰੇ।
ਕਿੰਨੇ ਕੁ ਜਾਣੇ ਸੀ ਤੁਸੀਂ?
ਅਸੀਂ ਉੱਥੇ ਸੀਗੇ ਡੇਢ ਸੌ ਕਿਸਾਨ ਸੀਗਾ ਸਾਡਾ ਵੀਰੇ, ਵੱਖ-ਵੱਖ ਜ਼ਿਲ੍ਹਿਆਂ ਦਾ ਸੀ।
ਹਾਂ। ਹਾਂ।
ਹਾਂ।
ਤੇ ਕੀ ਮੰਨਦੇ ਕਿਉਂ ਵੀ, ਕਿਉਂਕਿ ਅ, ਇੱਕ ਪਾਸੇ ਮੀਟਿੰਗਾਂ ਚੱਲ ਰਹੀਆਂ ਸੀ ਤੇ ਇੱਕ ਪਾਸੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ?
ਇਹ ਵੀਰੇ ਸਭ ਸਿਆਸਤ ਦੇ ਵਿੱਚ ਲਿਆ ਕੇ, ਭਰੋਸੇ ਦੇ ਵਿੱਚ ਲਿਆ ਕੇ ਕੰਮ ਕਰਿਆ ਗਿਆ।
ਹੂੰ।
ਕਿਸਾਨਾਂ ਨੂੰ ਵੱਖ-ਵੱਖ ਕਰਕੇ, ਕਿਉਂ ਕੁਛ ਕਿਸਾਨ ਡੱਲੇਵਾਲ ਸਾਹਿਬ ਨਾਲ ਜਾ ਰਹੇ ਸੀ, ਕੁਛ ਮੋਰਚੇ ਤੇ ਸੀ।
ਹੂੰ। ਹੂੰ।
ਮੰਨ ਕੇ ਚੱਲੋ ਇਹਨਾਂ ਦਾ ਉਹ ਜੇਰਾ ਤਾਂ ਪੈਂਦਾ ਨਹੀਂ ਸੀ ਸਾਰਿਆਂ ਦੇ ਇਕੱਠਿਆਂ ਤੇ ਅਟੈਕ ਕਰਨ ਦਾ, ਅਲੱਗ-ਅਲੱਗ ਕਰਕੇ ਡਿਟੇਨ ਕਰਿਆ ਸਾਰਿਆਂ ਨੂੰ ਵੀਰੇ।
ਜਿਵੇਂ ਹੁਣ ਅ, ਇੱਕ ਵਾਰ ਜਿਹੜਾ ਹੈਗਾ ਸ- ਮੀਟਿੰਗਾਂ ਦਾ ਦੌਰ ਚੱਲ ਰਹੇ ਨੇ, ਕੀ ਲਗਾਤਾਰ ਹੁਣ ਵੀ ਤੁਸੀਂ ਇਸੇ ਮਸਲਿਆਂ ਦੇ ਕਿਸਾਨਾਂ ਦੇ ਨਾਲ ਇਸੇ ਟਾਈਮ ਖੜਦੇ ਰਹੋਗੇ?
ਹਾਂਜੀ, ਨਾਲ ਖੜੇ ਆ ਜੀ, ਕਿਸਾਨਾਂ ਦੇ ਨਾਲ ਹਮੇਸ਼ਾ ਹੀ ਖੜੇ ਆਂ ਤੇ ਖੜੇ ਹੀ ਰਵਾਂਗੇ, ਕਿਸਾਨਾਂ ਦੇ ਪੁੱਤ ਆਂ। ਮੇਰੇ ਤਾਂ ਵੀਰੇ ਇੱਕ ਹੋਰ ਅਪੀਲ ਆ ਨੌਜਵਾਨਾਂ ਨੂੰ ਵੀਰੇ, ਨੌਜਵਾਨ ਬਾਬੇ ਆਪਣੇ ਕਿੰਨਾ ਕੁ ਚਿਰ ਨਾਲ ਆਪਣੇ ਨਾਲ ਸਾਥ ਖੜਨਗੇ? ਨੌਜਵਾਨਾਂ ਨੂੰ ਅਪੀਲ ਆ ਵੀਰੇ, ਵੱਧ ਤੋਂ ਵੱਧ ਆਪਾਂ ਅੱਗੇ ਆਓ, ਫੇਰ ਹੀ ਆਪਾਂ ਨੂੰ ਕੋਈ ਪਤਾ ਲੱਗੂਗਾ। ਬਾਬਾ ਕਿੰਨਾ ਕੁ, ਬਾਬੇ ਜੀ ਮੰਨ ਕੇ ਚਲੋ ਬਜ਼ੁਰਗ ਨੇ, ਕਿੰਨਾ ਕੁ ਚਿਰ ਆਪਣੇ ਨਾਲ ਖੜਨਗੇ? ਅਕਸਰ ਲੜਨਾ ਆਪਾਂ ਨੂੰ ਆਪ ਨੂੰ ਪੈਣਾ ਹੈ। ਇਹ ਤਾਂ ਵੀਰੇ ਅੱਗੇ ਹੋਰ ਹਾਲਾਤ ਮਾੜੇ ਆਉਣੇ।
ਅ, ਹੋਰ ਵੀ ਸਾਡੇ ਨਾਲ ਬਾਈ, ਹਾਂ, ਕੀ ਨਾਮ ਤੁਹਾਡਾ?
ਮੇਰਾ ਨਾਮ ਬਈ ਅੰਗਰੇਜ਼ ਸਿੰਘ ਹੈ। ਮੈਂ
ਅੰਗਰੇਜ਼, ਤੁਸੀਂ ਕ- ਕਿਹੜੇ ਉਹ- ਉਦੋਂ ਉਹ ਸੀਗੇ, ਕਿਸੇ ਦੇ ਸੀਗੇ?
ਸਾਰੇ ਜਿਹੜੇ ਆਪਣੇ ਸਾਡੇ ਕਿਸਾਨ ਸੀ ਨਾਭੇ ਜੇਲ੍ਹ ਦੇ ਵਿੱਚ ਡੇਢ ਸੌ ਦੇ ਲਗਭਗ।
ਅੱਛਾ।
ਬਾਕੀ ਮੈਂ ਇੱਕ ਗੱਲ ਹੀ ਕਹਿਣਾ ਚਾਹੁੰਦਾ, ਜਿਹੜੇ ਸਾਡੇ ਜਰਨੈਲ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਜਿਹੜੀ ਸੋਚ ਹੈ ਨਹੀਂ ਦਬਾਇਆ ਜਾ ਸਕਦਾ, ਕਿਉਂਕਿ ਕਿਸਾਨਾਂ ਤੇ ਮਜ਼ਦੂਰਾਂ ਦੇ ਮਸੀਹਾ ਉਹ, ਕਿਉਂਕਿ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਨੂੰ ਤਿਆਰ ਹਾਂ ਤੇ ਚੱਲਦੇ ਰਹਾਂਗੇ। ਅਹ ਭਗਵੰਤ ਮਾਨ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਵੀ ਜਿੰਨਾ ਧੱਕਾ ਕਿਸਾਨਾਂ ਨਾਲ ਕੀਤਾ ਹੈ, ਸਾਨੂੰ ਪਤਾ ਹੈ ਵੀ ਜਿਹੜਾ ਅਸੀਂ ਪਿੰਡਾਂ ਦੇ ਵਿੱਚੋਂ ਸਮਾਨ ਲੈ ਕੇ ਗਏ, ਉਹ ਪਿੰਡਾਂ ਦੇ ਲੋਕਾਂ ਦੇ ਪੈਸੇ ਸੀ ਬਾਈ ਯਾਰ, ਸਾਡੇ ਦਿਲਾਂ ਤੇ ਚੱਲਿਆ ਸਾਰਾ ਕੁਝ।
ਹੂੰ।
ਪਰ ਇੱਥੇ ਜੱਜਾਂ ਨੂੰ ਵਕੀਲ ਕਰਨੇ ਪੈਂਦੇ ਆ। ਮਾਨ ਸਾਹਿਬ, ਤੁਹਾਡਾ ਟਾਈਮ ਵੀ ਨੇੜੇ ਆ, ਦੋ ਸਾਲ ਰਹਿ ਗਏ ਤੇ ਲੋਕਾਂ ਨੇ ਤਾਂ ਜਵਾਬ ਦੇਣਾ ਹੈਗਾ।
ਹੂੰ।
ਸਾਡੀ ਸੋਚ ਨੂੰ ਦਬਾਇਆ ਨਹੀਂ ਜਾ ਸਕਦਾ, ਕਿਉਂਕਿ ਕਿਸਾਨ ਸਾਨੂੰ ਪਤਾ ਕਾਰਪੋਰੇਟ ਅਸੀਂ ਗੱਲ ਸਮਝ ਚੁੱਕੇ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨੈ- ਨਾਲ ਰਹਿੰਦੇ ਹੋਏ ਸਾਨੂੰ ਇਹ ਚੀਜ਼ਾਂ ਦਾ ਗਿਆਨ ਹੋ ਗਿਆ ਸਾਡੇ ਅੱਗੋਂ ਅਹ, ਕਿਸਾਨ ਨੌਜਵਾਨਾਂ ਨੂੰ, ਤੇ ਅਸੀਂ ਉਹਨਾਂ ਦੀ ਸੋਚ ਤੇ ਚੱਲਾਂਗੇ। ਕਾਰਪੋਰੇਟ ਘਰਾਣਿਆਂ ਨਾਲ ਆਰ ਪਾਰ ਦੀ ਲੜਾਈ ਦੇ ਵਿੱਚ ਅਸੀਂ ਤਿਆਰ ਹਾਂ। ਜਦੋਂ ਵੀ ਸਾਨੂੰ ਹੁਕਮ ਮਿਲਦਾ ਸਾਡੇ ਜਥੇਬੰਦੀ ਦਾ, ਅਸੀਂ ਰੈਡੀ ਹਾਂ ਪੀਰੀਅਡ।
ਅ, ਜੇ ਗੱਲ ਕਰੀਏ, ਤੁਸੀਂ ਅ, ਲਗਾਤਾਰ ਉੱਥੇ ਮੋਰਚੇ 'ਚ ਰਹੇ ਹੋ, ਹੁਣ ਸਰਕਾਰਾਂ ਵੀ ਕਿਤੇ ਨਾ ਕਿਤੇ ਕਹਿ ਰਹੀਆਂ ਬਣਾ ਰਹੀ ਹੈ ਜਾਂ ਬਣਾ ਰਹੀ ਹੈ ਮਾਹੌਲ ਕੀ ਕਿਸਾਨਾਂ ਨੇ ਤੰਗ ਕੀਤਾ, ਵਪਾਰ ਬੰਦ ਕਰਤਾ, ਔਰ ਅ, ਜਿਹੜੀ ਨੌਜਵਾਨ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਰੁਜ਼ਗਾਰ ਨਹੀਂ ਮਿਲ ਰਿਹਾ, ਨਸ਼ੇ 'ਚ ਜਾ ਰਹੇ ਹੈਗੇ ਆ। ਤੇ ਦੂਜੇ ਪਾਸੇ ਲੋਕ ਵੀ ਅ, ਕਹਿ ਰਹੇ ਨੇ ਕਿ ਕਿਸਾਨਾਂ ਨੇ ਇੱਥੇ ਰਸਤਾ ਰੋਕਿਆ ਸੀ, ਉਹਨਾਂ ਨੂੰ ਆਉਣ ਜਾਣ ਦੀ ਦਿੱਕਤ ਸੀਗੀ। ਇਹ ਕੀ ਵਾਕਈ ਸੀ ਕਿ ਜਾਣ ਬੁੱਝ ਕੇ ਇਹ ਕਿਸਾਨਾਂ ਨੂੰ ਹਰ ਸਮੇਂ ਜਿਹੜੀ ਸਰਕਾਰਾਂ ਵੀ ਬਦਨਾਮ ਕਰਨ ਤੇ ਲੱਗੀਆਂ ਹੋਈਆਂ?
ਨਹੀਂ ਬਾਈ ਜੀ, ਤੁਸੀਂ ਇਹ ਦੇਖੋ, ਜਿਹੜਾ ਰੋਡ ਰੋਕਿਆ ਉਹ ਤੁਹਾਡੇ ਸਾਹਮਣੇ ਪ੍ਰਸ਼ਾਸਨ ਨੇ ਰੋਕਿਆ, ਹਰਿਆਣਾ ਦੀ ਸਰਕਾਰ ਨੇ।
ਜੇ ਸਾਡੀ ਪੰਜਾਬ ਦੀ ਸਰਕਾਰ ਉਹਨਾਂ ਦੇ ਬਰਾਬਰ ਦੀ ਸਟੇਟ ਸੀ, ਕੁਝ ਵੀ ਕਹਿ ਸਕਦੀ ਸੀ ਯਾਰ। ਇੱਕ ਅਹ, ਰੋਡ ਉਹ ਬੰਦ ਨਹੀਂ ਸੀਗਾ ਬਈ, ਨਾਲ ਦੀ ਸਾਈਡ ਲੰਘ ਕੇ ਸਾਰਾ ਵਪਾਰ ਵੀ ਹੁੰਦਾ, ਟਰੱਕ ਵੀ ਟੱਪਦੇ ਹੋ ਤੁਸੀਂ, ਤੂੰ ਗਏ ਹੋਵੋਗੇ ਖੁ- ਮਨੋ ਮੋਰਚੇ ਦੇਖਣ ਟਰੱਕ ਜਾਂਦੇ। ਪਰ ਅੱਜ ਜੇ ਅਸੀਂ ਭਗਵੰਤ ਮਾਨ ਸਾਹਿਬ ਨੂੰ ਕਹੀਏ, ਉਹ ਜਿਹੜੇ ਪੰਪ ਵਾਲੇ ਦੇ ਇੱਕ ਵੀਡੀਓ ਨਹੀਂ ਵਾਇਰਲ ਹੋ ਰਹੀ, ਉਹ ਪੰਪ ਵਾਲੇ ਬੰਦੇ ਨੇ ਸਾਨੂੰ ਇੱਕ ਦਿਨ ਵੀਡੀਓ ਆਪਣਾ ਸਕਾਰਪੀਓ ਗੱਡੀ ਦੇ ਕੇ ਕਿਹਾ ਸੀ ਵੀ ਤੁਸੀਂ ਕਿਸਾਨ ਹੋ, ਮੈਂ ਕਿਸਾਨਾਂ ਦਾ ਪੁੱਤ ਹਾਂ, ਤੇਲ ਵੀ ਨਹੀਂ ਪਾਇਓ ਗੱਡੀ 'ਚ।
ਹਾਂ। ਹਾਂ।
ਤੇ ਅੱਜ ਉਹੀ ਬੰਦਾ ਸਾਡੇ ਖਿਲਾਫ ਬਿਆਨ ਦੇ ਰਿਹਾ ਹੈ। ਉਹ ਸਰ ਹਾਂ, ਸਰਕਾਰ ਦੇ ਬੰਦੇ ਆ ਬਾਈ, ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦੇ ਇਹ ਬੰਦੇ ਆ, ਤਾਂ ਇਹਨਾਂ ਦਾ ਸਟੈਂਡ ਕੋਈ ਨਹੀਂ ਬਾਈ।
ਲੱਡੂ ਵੰਡ ਰਿਹਾ ਸੀਗਾ।
ਪਰ ਇਹਦੇ ਨਾਲ ਸਾਨੂੰ ਐਂ ਦੱਸਣ ਅੱਜ ਵੀ ਜਿਹੜਾ ਇਹ ਕਹਿੰਦੇ ਵੀ ਪੰਜਾਬ ਸਰਕਾਰ ਨਸ਼ੇ ਵੱਧ ਗਏ ਆ, ਹੁਣ ਨਸ਼ੇ ਘਟ ਗਏ ਜਾਂ ਉਹਨਾਂ ਦਾ ਰੁਜ਼ਗਾਰ ਵੱਧ ਗਿਆ, ਸਾਨੂੰ ਦੱਸਣ ਕਿੰਨੇ ਤਿਮਾਹੀ ਰੋਜ਼ ਅਹ ਕਿੰਨੇ ਤਿਮਾਹੀ ਉਹਨਾਂ ਦਾ ਰੁਜ਼ਗਾਰ ਵਧਿਆ ਹੈ, ਸਾਨੂੰ ਦੇਣ ਡਿਟੇਲ। ਕੋਈ ਰੁਜ਼ਗਾਰ ਤੇ ਫਰਕ ਨਹੀਂ ਪਿਆ ਬਾਈ, ਸਿਰਫ ਇੱਕ ਕਿਸਾਨਾਂ ਨੂੰ ਇਹਨਾਂ ਨੇ ਮਾਰਨ ਵਾਸਤੇ, ਕੁਚਲਣ ਵਾਸਤੇ। ਪਰ ਇਹਨਾਂ ਦੱਸਣਾ ਚਾਹੁੰਦੇ ਵੀ ਜਿਹੜੇ ਇਹ ਕਿਸਾਨ ਨੇ ਇਹ ਸਮਝ ਚੁੱਕੇ ਨੇ, ਇਹਨਾਂ ਦੀ ਸਿਆਸਤ ਦੇ ਵਿੱਚ ਹੁਣ ਨਹੀਂ ਆਉਣੇ। ਆਪਣੀ ਆਰ ਪਾਰ ਦੀ ਲੜਾਈ ਦੇ ਵਿੱਚ ਅਸੀਂ ਖੜੇ ਹਾਂ ਲੜਨ ਨੂੰ।
ਹਾਂ ਬਜ਼ੁਰਗੋ, ਤੁਸੀਂ ਵੀ ਉੱਥੇ ਸੀਗੇ?
ਹਾਂਜੀ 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 ਉੱਥੇ ਸੀਗੇ।
ਤੇ ਉਹ ਉਸ ਸਮੇਂ ਰਾਤ ਸਮੇਂ ਉੱਥੇ ਮੌਜੂਦ ਸੀਗੇ? ਕਿਹੜੇ ਕਿਹੜੇ ਮੋਰਚੇ ਤੇ ਸੀਗੇ?
ਬਿਲਕੁਲ ਬਿਲਕੁਲ, ਅਸੀਂ ਖਨੌਰੀ।
ਹੂੰ ਤੇ ਪੁਲਿਸ ਦਾ ਰਵੱਈਆ ਕਿਵੇਂ ਰਿਹਾ ਉਸ ਸਮੇਂ?
ਪੁਲਿਸ ਦਾ ਰਵੱਈਆ ਜਿਹੇ ਜਿਹਾ ਹੁੰਦਾ, ਪੁਲਿਸ ਦਾ ਰਵੱਈਆ ਕਸਾਈਆਂ ਵਰਗਾ ਸੀਗਾ, ਔਰ ਕਿਹੋ ਜਿਹਾ ਹੁੰਦਾ ਹੈਗਾ।
ਹੂੰ।
ਅਸੀਂ ਤਾਂ ਉੱਥੇ ਸੀ ਮਹਾਰਾਜ ਦੀ ਹਜ਼ੂਰੀ 'ਚ,
ਅੱਛਾ।
ਤੇ ਬਸ ਉਹ ਮਹਾਰਾਜ ਚੁਕਾ ਕੇ ਸੁਕਾਸਨ ਕਰਾ ਕੇ ਖਨੌਰੀ ਉਹਦੇ 'ਚ ਪਹੁੰਚਾਇਆ ਤੇ ਉਹਦੇ ਨਾਲ ਹੀ ਆਏ ਆ ਤੇ ਬੀਬੀਆਂ ਨੂੰ ਬਹੁਤ
ਵੇਖਿਆ ਗਿਆ ਕਿ ਪੈਦਲ ਵੀ ਬੜਾ ਤੋਰਿਆ ਗਿਆ ਸੀ ਉੱਥੇ ਉਹਨਾਂ ਨੂੰ। ਕੀ ਲੱਗਦਾ ਸਰਕਾਰਾਂ ਦਾ ਰਵੱਈਆ ਚਾਹੀ ਗਲਤ ਹੈ?
ਤਾਂ ਕੋਈ ਨਹੀਂ ਬਾਪੂ, ਸਰਕਾਰਾਂ ਬਈ ਹਮੇਸ਼ਾ ਧੱਕਾ ਕਰਦੀਆਂ ਹੀ ਹੁੰਦੀਆਂ।
ਤੁਸੀਂ ਤੁਸੀਂ ਦੇਖ ਸਕਦੇ ਆ ਇਹ ਸਾਡੇ ਬਜ਼ੁਰਗ ਆ, ਨਕਲੀ ਹੰਝੂ ਦਾ ਰੋ ਨਹੀਂ ਰਹੇ, ਇਹਨਾਂ ਦੇ ਦਿਲ ਤੋਂ ਤੁਸੀਂ ਦੇਖ ਹੀ ਸਕਦੇ ਆ।
ਹਾਂ,
ਤਾਂ ਰੋਣ ਸਾਡਾ ਵੀ ਨਿਕਲਦਾ ਬਾਈ ਜਿੱਥੇ ਚੱਲੀਆਂ ਇਹ ਚੀਜ਼ਾਂ। ਸਾਡੇ ਸੱਤਰ ਸੱਤਰ ਸਾਲ ਦੇ ਬਜ਼ੁਰਗਾਂ ਨੂੰ ਇਹਨਾਂ ਨੇ ਉੱਥੋਂ ਰਾਤਾਂ ਉਹਨਾਂ ਨੇ ਤੋਰਿਆ,
ਤੋਰਿਆ।
ਨੰਗੇ ਪੈਰੀ ਤੁਰਿਆ ਬਈ, ਨੰਗੇ ਪੈਰੀ।
ਨੰਗੇ ਪੈਰੀ ਤੋਰਿਆ। ਯਾਰ ਬਾਈ ਮੈਨੂੰ ਐ ਦੱਸੋ ਯਾਰ, ਪਹਿਲਾਂ ਦੋ ਦੇਸ਼ ਜੰਗ ਕਰਦੇ ਸੀ, ਉਹ ਵੀ ਰਾਤ ਨੂੰ ਕਹਿੰਦੇ ਸੀ ਵੀ ਆਪਾਂ ਰੈਸਟ ਕਰਾਂਗੇ।
ਹੂੰ।
ਯਾਰ ਸਾਨੂੰ ਸਮਾਂ ਦੇਣ ਦੇ, ਫਿਰ ਤਾਂ ਸਾਨੂੰ ਕੋ- ਅਹਿਸਾਸ ਵੀ ਹੋ ਜਾਂਦਾ ਵੀ ਯਾਰ ਅਸੀਂ ਬੈਠੇ ਸੀ। ਪਰ ਜਦੋਂ ਇਹਨਾਂ ਨੇ ਸਾਨੂੰ ਇੱਕ ਸਾਲ ਹੋ ਗਿਆ ਸੀ, ਇੱਕ ਸਾਲ ਤੋਂ ਉੱਪਰ ਦਾ ਸਮਾਂ, ਉਦੋਂ ਇਹਨਾਂ ਦਾ ਰੁਜ਼ਗਾਰ ਤੇ ਨੌਕਰੀਆਂ ਕਿੱਥੇ ਸੀਗੀਆਂ?
ਹੂੰ।
ਨਸ਼ਾ ਉਦੋਂ ਕਿੱਥੇ ਵਧਿਆ ਸੀਗਾ? ਤਾਂ ਕਿਸਾਨਾਂ ਨੂੰ ਉਠਾਉਣ ਵਾਸਤੇ ਇਹਨਾਂ ਨੇ ਬ- ਬਹੁਤ ਵੱਡੀ ਸਿਆਸਤ ਕੀਤੀ ਹੈ ਦੋਨਾਂ ਸਰਕਾਰਾਂ ਨੇ ਮਿਲ ਕੇ। ਇਹ ਭਾਜਪਾ ਦੀ ਬੀ ਟੀਮ ਹੈ, ਪਰ ਸਮਾਂ ਇਸ ਦਾ ਇਹਨਾਂ ਦਾ ਆਊਗਾ ਦੋਨਾਂ ਦਾ। ਲੋਕ ਹੁਣ ਚੁੱਪ ਨਹੀਂ ਕਰਨਗੇ, ਕਿਸਾਨ ਮਜ਼ਦੂਰ।
ਦੋ ਹਜ਼ਾਰ ਸਤਾਈ ਚ ਬਈ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਲੋਕਾਂ ਨੇ, ਇਹਨਾਂ ਦੇ ਛੱਤਰ ਪੈਣਗੇ।
ਹੂੰ।
ਅੱਜ ਸਾਨੂੰ ਜੇਲ੍ਹਾਂ 'ਚ ਭੇਜਣਾ, ਵਾਰੀ ਇਹਨਾਂ ਦੀ ਆਈ ਲੈ ਦੋ ਹਜ਼ਾਰ ਸਤਾਈ 'ਚ।
ਹਾਂ ਸਾਡੇ
ਕਰੋਨਾ ਵੇਲੇ ਸਾਲ ਬੰਦ ਰੱਖਿਆ, ਉਦੋਂ ਕਿਵੇਂ ਚੱਲਿਆ?
ਹਾਂ।
ਉਦੋਂ ਵਪਾਰ ਕਿਵੇਂ ਚੱਲਿਆ? ਉਦੋਂ ਨਹੀਂ ਖੜਾ ਕਿਸੇ ਪੰਪ ਵਾਲੇ ਦਾ ਕੰਮ, ਜਿੰਨੇ ਵੀ ਸੀਗੇ ਉਹ ਤਾਂ ਸਾਰਾ ਕੁਝ ਹੀ ਬੰਦ ਸੀ, ਕਿਸੇ ਨੂੰ ਉਹ ਵੀ ਨਹੀਂ ਸੀ ਸੜਕ ਤੇ ਤੁਰਨ ਦੀ ਲੋੜ। ਉਦੋਂ ਸਾਲ ਕਿਵੇਂ ਚੱਲਿਆ? ਹੁਣ ਸਾਡੇ ਤੇ ਚੜ੍ਹ ਜਾਂਦੇ ਆ ਕਿ ਵੀ ਕਿਸਾਨਾਂ ਨੇ ਐਂ ਕਰਤਾ, ਉਹ ਮੂਹਰੇ ਉਹਨਾਂ ਨੇ ਬੰਦ ਕਰਤਾ, ਕਿਸਾਨ ਸਾਈਡ ਦੋਨੇ ਸਾਈਡਾਂ ਖਾਲੀ ਸੀ, ਤੁਸੀਂ ਸਾਰੇ ਜਾਂਦੇ ਹੀ ਰਹੇ ਉੱਥੋਂ ਤੇ ਕੋਈ ਖੁੱਲ੍ਹਾ ਕੀ ਹੈ ਤੇ ਠੀਕ ਹੈ।
ਹੂੰ।
ਹੁਣ ਕੁਛ ਕਹੀ ਜਾਵੇ ਕੋਈ ਜੇ ਮਤਲਬ ਇਹਨਾਂ ਨੂੰ ਮਾੜਾ ਹੀ।
ਬੰਦ ਤਾਂ ਪਹਿਲਾਂ ਹਰਿਆਣਾ ਸਰਕਾਰ ਨੇ ਕਰਿਆ ਨਾ ਬੰਦ, ਹਰਿਆਣਾ ਸਰਕਾਰ ਨੇ ਕਰਿਆ ਸੀ ਤਾਂ ਦਿੱਲੀ ਜਾਣਾ ਸੀਗਾ।
ਦਿੱਲੀ ਜਾਣ ਤੋਂ ਸਾਨੂੰ ਰੋਕਿਆ।
ਦਿੱਲੀ ਜਾਣ ਤੋਂ ਹਰਿਆਣਾ ਸਰਕਾਰ ਨੇ ਬੰਦ ਕਰਿਆ।
ਹੁਣ ਕਿਸਾਨ ਚੰਡੀਗੜ੍ਹ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਵੀ ਘਰੇ ਡਿਟੇਨ ਕਰ ਦਿੱਤਾ, ਤੇ ਜੇ ਹੁਣ ਦਿੱਲੀ ਜਾਣਾ ਚਾਹੁੰਦੇ।
ਬਸ ਫਿਰ ਜੇ ਕੋਈ ਆਪਦਾ ਹੱਕ ਮੰਗੂਗਾ ਤਾਂ ਉਹਦਾ ਹੱਕ ਨਹੀਂ ਦੇਣਾ ਫਿਰ ਕਿਵੇਂ ਹੈਗੇ ਹੈਗੇ ਸਾਨੂੰ ਜਿਵੇਂ ਮਖਿਆਲ ਨੂੰ ਆਪਾਂ ਚੋ ਲੈਂਦੇ ਆ, ਫਿਰ ਮੱਖੀਆਂ ਇਕੱਠੀਆਂ ਹੁੰਦੀਆਂ, ਉਹੀ ਹਾਲ ਸਾਡਾ ਰਹੂਗਾ।
ਦਿੱਲੀ ਜਾਣ ਤੋਂ ਵੀਰੇ
ਡੈਮੋਕ੍ਰੇਸੀ ਦਾ ਘਾਣ ਕਰਤਾ ਬਾਈ ਇਹਨੇ, ਡੈਮੋਕ੍ਰੇਸੀ ਦਾ। ਇੱਕ ਪਾਸੇ ਯਾਰ ਸਾਡੇ ਕੋਲ ਇੱਕ ਰਾਈਟ ਬਣਦਾ, ਸਾਨੂੰ ਅਸੀਂ ਆਪਦਾ ਧਰਨਾ ਮੁਜ਼ਾਹਰਾ ਕਰ ਸਕਦੇ ਹਾਂ ਵੀ ਮ- ਅਸੀਂ ਐਮਐਸਪੀ ਦੀ ਮੰਗ ਹੀ ਕਰ ਰਹੇ ਹਾਂ, ਹੋਰ ਤਾਂ ਨਹੀਂ ਯਾਰ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਹੈ ਤੇ ਕਾਰਪੋਰੇਟ ਘਰਾਣਿਆਂ ਦਾ ਕਿਸੇ ਦਾ ਐਤਕੀ ਪੰਜ ਹਜ਼ਾਰ ਕਰੋੜ ਦੇ ਵਿੱਚੋਂ ਸਾਢੇ ਚਾਰ ਸੌ ਕਰੋੜ ਭਰਿਆ ਉਹਨਾਂ ਨੇ, ਕਿੰਨੀ ਮਾਫੀ ਦਿੱਤੀ, ਤਾਂ ਕਿਸਾਨ ਮਜ਼ਦੂਰ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ?
ਹਾਂਜੀ, ਥੋੜ੍ਹਾ ਜਿਹਾ।
ਇਹ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ। ਦੇਖੋ, ਉੱਨੀ ਤਰੀਕ ਦੀ ਮੀਟਿੰਗ ਸੀ ਨਾ, ਉੱਥੇ ਬੁਲਾ ਕੇ ਪ੍ਰਧਾਨ ਨੂੰ ਡਿਟੇਨ ਕਰਨਾ, ਇਹਨੇ ਪਿੱਛੇ ਦੇਖ ਲਿਆ ਵੀ ਥੋੜੀ ਘੱਟ ਗਿਣਤੀ ਵਿੱਚ ਨੇ। ਸਾਨੂੰ ਤੇਰਾਂ ਮਹੀਨੇ ਉੱਥੇ ਬੈਠੇ ਨੂੰ ਹੋ ਗਏ। ਜਦੋਂ ਸਾਨੂੰ ਪਤਾ ਲੱਗਿਆ ਪ੍ਰਧਾਨ ਜੀ ਡਿਟੇਨ ਕਰ ਲਿਆ, ਅਸੀਂ ਥੋੜਾ ਜਾ ਕੇ ਧਰਨਾ ਲਾਇਆ ਜੋ ਟੋਲ ਪਲਾਜ਼ਾ ਪੈਂਦਾ। ਅਸੀਂ ਬਹੁਤ ਜ਼ਿਆਦਾ ਪ੍ਰਦਰਸ਼ਨ ਕਰਨੀ ਸੀ, ਸਾਡੇ ਪ੍ਰਧਾਨ ਨੂੰ ਕਿਉਂ ਡਿਟੇਨ ਕੀਤਾ ਇਹਨਾਂ ਨੇ? ਉਸ ਦਿਨ ਦੇ ਵਿੱਚ ਲੱਡਾ ਕੋਠੀ ਦੇ ਵਿੱਚ ਬਹੁਤ ਜ਼ਿਆਦਾ ਪੁਲਿਸ ਲਾ ਰੱਖੀ ਸੀ। ਸਾਨੂੰ ਸ਼ੱਕ ਸੀ ਪੂਰਾ ਵੀ ਸਾਡੇ ਮੋਰਚੇ ਦਾ ਐਕਸ਼ਨ ਨਾ ਕਰ ਦੇਣਾ। ਅਸੀਂ ਅਪੀਲਾਂ ਕੀਤੀਆਂ ਲੋਕਾਂ ਨੂੰ ਪਹੁੰਚਣ ਦੀਆਂ, ਪਹੁੰਚੇ ਸੰਗਤਾਂ ਬਹੁਤ ਆ। ਜੋ ਅਸੀਂ ਧਰਨਾ ਲਾਇਆ, ਇੱਕੋ ਲਗਤ ਇਹਨਾਂ ਨੇ ਜਲਦੀ ਘੱਟੋ ਘੱਟ ਦਸ ਹਜ਼ਾਰ ਫੋਰਸ ਹੋਊਗੀ ਮਤਲਬ ਲਿਆ ਕੇ ਸਾਡੇ ਤੇ ਹਮਲਾ ਕਰਤਾ ਸੀ ਭਿੜੇ ਪੂਰਾ। ਉਹਦੇ ਬੱਸਾਂ ਵਿੱਚ ਬਿਠਾ ਕੇ ਕਹਿੰਦੇ ਪੈਲਸ ਤਿਆਰ ਕਰਿਆ ਸੀ ਜੇਲ੍ਹ, ਜਿੱਥੇ ਸਾਨੂੰ ਫਿਰ ਲੈ ਕੇ ਗਏ, ਸਾਨੂੰ ਉੱਥੇ ਇਕੱਠੇ ਕੀਤਾ। ਉੱਥੇ ਮੈਨੂੰ ਲੱਗਦਾ ਢਾਈ ਤਿੰਨ ਸੌ ਬੰਦਾ ਸਾਨੂੰ ਉੱਥੇ ਰੱਖਿਆ ਤੇ ਪੁਲਿਸ ਇੰਨੀ ਲਾ ਰੱਖੀ ਜਿਵੇਂ ਅਸੀਂ ਕੋਈ ਬਾਹਲਾ ਵੱਡਾ ਜ਼ੁਲਮ ਕਰਦਾ, ਮਤਲਬ ਅੱਚਾ ਝਾਕਣ ਵੀ ਨਹੀਂ ਕਿਸੇ ਉਹਨਾਂ ਦੇ। ਅਸੀਂ ਰੋਟੀ ਵੀ ਨਹੀਂ ਉਸ ਟਾਈਮ ਖਾਧੀ। ਦੂਜੇ ਦਿਨ ਇਹ ਕਰਦੇ ਕਰਾਉਂਦੇ ਵੀ ਜਿਹਨੇ ਜਾਣਾ ਜਾਓ, ਜਿਹਨੇ ਜੇਲ੍ਹ ਜਾਣਾ ਜੇਲ੍ਹ ਜਾਓ, ਜਿਵੇਂ ਕਰੋ। ਇਹਨਾਂ ਨੇ ਚਾਰ ਸੌ ਵੀਹ ਦੇ ਨਾਲ ਸਾਨੂੰ ਫਿਰ ਉੱਥੇ ਲਿਖਿਆ ਕੇ ਸਾਨੂੰ ਐਂ ਕਰਦੇ ਐਂ ਕਰਦੇ ਸਾਨੂੰ ਉੱਥੋਂ ਬੱਸਾਂ ਵਿੱਚ ਬਿਠਾ ਕੇ ਸ਼ਾਮ ਨੂੰ ਛੇ ਵਜੇ, ਪੰਜ ਛੇ ਵਜੇ ਸਾਨੂੰ ਫਿਰ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਗਿਆ। ਉੱਥੇ ਅਸੀਂ ਘੱਟੋ ਘੱਟ ਉੱਥੇ ਡੇਢ ਸੌ ਬੰਦਾ ਸੀਗਾ, ਜਿੱਥੇ ਅਸੀਂ ਲਗਾਤਾਰ ਉਹ ਉੱਨੀ ਤਰੀਕ ਤੋਂ ਲੈ ਕੇ ਆ ਸਾਨੂੰ ਰਾਤ ਬਾਰਾਂ ਵਜੇ ਛੱਡਿਆ ਗਿਆ। ਬਾਰਾਂ ਵਜੇ ਛੱਡ ਕੇ ਸਾਨੂੰ ਇੱਕ ਬੱਸ ਉੱਥੇ ਬਠਿੰਡੇ ਨੇ ਛੱਡਤਾ ਬੰਦੇ ਨੂੰ, ਸਾਨੂੰ ਸਿੱਧਾ ਲਿਆ ਕੇ ਇੱਥੇ ਆਪਣੇ ਨਹਿਰਾਂ ਕੋਲ ਸਾਨੂੰ ਇੱਥੇ ਛੱਡਿਆ ਗਿਆ। ਸਾਨੂੰ ਸਵੇਰੇ ਪੰਜ ਵਜੇ ਅਸੀਂ ਗੁਰਦੁਆਰੇ 'ਚ ਰਾਤ ਕੱਟੀ ਆ ਕੇ ਅਸੀਂ ਇੱਥੇ ਆਉਣੀ ਸੀ ਸਿੱਧਾ ਸਿੱਧਾ ਪ੍ਰਧਾਨ ਜੀ ਕੋਲੇ ਫਿਰ। ਤੇ ਉਦੋਂ ਬਾਅਦ 'ਚ ਕੀ ਕੀਤਾ ਇਹਨਾਂ ਨੇ ਫਿਰ, ਤੇ ਸਾਡੇ ਉੱਥੇ ਜਿਹੜੇ ਮੋਬਾਈਲ ਸੀ ਜਮਾ, ਸਾਡੇ ਕੁਛ ਮੋਬਾਈਲ ਉੱਥੇ ਫੜਦੇ ਬੰਦਿਆਂ ਦੇ।
ਨੁਕਸਾਨ ਸਮਾਨ ਵੀ ਕਾਫੀ
ਬਹੁਤ ਜ਼ਿਆਦਾ ਸਾਜੀ ਹੁੰਦਾ। ਉਹ ਮੋਬਾਈਲ ਲੈ ਕੇ ਅਸੀਂ ਫਿਰ ਉੱਥੇ ਪ- ਅਰਜੀ ਲਿਖੀ ਜੀ, ਸਾਡੇ ਮੋਬਾਈਲ ਇੱਥੇ ਪਹੁੰਚਾਇਆ ਜਾਣਾ। ਉਹ ਮੋਬਾਈਲਾਂ ਵਿੱਚੋਂ ਮੋਬਾਈਲ ਗਾਇਬ ਨੇ। ਖੁਦ ਮੇਰਾ ਮੋਬਾਈਲ ਤੇ ਕੁਝ ਹੋਰ ਬਾਕੀ ਦੇ ਮੋਬਾਈਲ ਸਾਡੇ ਅਸੀਂ ਉੱਥੇ ਜੇਲ੍ਹ ਦੇ ਵਿੱਚ ਜਮ੍ਹਾਂ ਕਰਵਾ ਦਿੱਤੇ।
ਜਿਹੜਾ ਹੁਣ ਉੱਥੇ ਅ, ਅ, ਪਟਿਆਲਾ ਪੁਲਿਸ ਵੱਲੋਂ ਇੱਕ ਨੰਬਰ ਵੀ ਜਾਰੀ ਕੀਤਾ ਗਿਆ।
ਹਾਂਜੀ।
ਅ, ਜਿਹੜੇ ਅ, ਖਨੌਰ ਵਾਲੇ ਐਮਐਲਏ, ਉਹਨਾਂ ਨੇ ਕਿਹਾ ਵੀ ਅਸੀਂ ਕਮੇਟੀ ਬਣਾਤੀ ਆ ਵੀ ਜਿਹੜੇ ਲੋਕਾਂ ਦਾ ਸਮਾਨ ਚੋਰੀ ਹੋਇਆ ਜਾਂ ਗਵਾਚਿਆ, ਉਹ ਸਾਡੇ ਨਾਲ ਇਤਲਾਹ ਕਰਨ, ਕਿ ਵਾਕਈ ਉਹ ਚੀਜ਼ ਮਿਲੂਗੀ।
ਉਹ ਖੁਦ ਆਪ ਚੋਰ ਨੇ ਜੀ, ਉਹਨਾਂ ਦੇ ਘਰੋਂ ਟਰਾਲੀਆਂ ਕਢਾਈਆਂ ਨੇ ਨਾ, ਸਾਡੇ ਬੰਦੇ ਟਰਾਲੀਆਂ ਘਰੋਂ ਕਢਾਈਆਂ ਨੇ ਤੇ ਉਹ ਖੁਦ ਆਪ ਚੋਰ ਨੇ ਐਮਐਲਏ। ਤਾਂ ਦੂਜੇ ਨੂੰ ਕੀ ਕਹਿਣਗੇ? ਸਮਾਨ ਖੁਦ ਚੋਰੀ ਕਰਵਾਇਆ ਸਾਡਾ। ਦੇਖੋ ਕਿੰਨੇ ਲੱਖਾਂ ਕਰੋੜਾਂ ਦਾ ਸਮਾਨ ਸੇ ਚੋਰੀ ਹੋਇਆ ਬਹੁਤ ਜ਼ਿਆਦਾ। ਸਾਡਾ ਜੇਲ੍ਹ 'ਚ ਜਾ ਕੇ ਵੀ ਥੋੜਾ ਵਤੀਰਾ ਹੋਇਆ ਉੱਥੇ। ਸਾਨੂੰ ਸ਼ਾਮ ਨੂੰ ਜਦੋਂ ਲੈ ਕੇ ਗਏ, ਉੱਥੇ ਛੱਡਿਆ ਸੱਤ ਅੱਠ ਵਜੇ, ਸਾਨੂੰ ਰੋਟੀ ਨਹੀਂ ਕੋਈ ਵਧੀਆ ਮਿਲੀਗੀ। ਅਸੀਂ ਦੂਜੇ ਦਿਨ ਦੇਖਿਆ ਦਾਲ ਨਹੀਂ ਵਧੀਆ ਮਿਲੀ। ਅਸੀਂ ਭੁੱਖ ਹੜਤਾਲ ਕਰਤੀ, ਅਸੀਂ ਰੋਟੀ ਵੀ ਨਹੀਂ ਖਾਧੀ, ਪਾਣੀ ਵੀ ਨਹੀਂ ਖਾਧਾ। ਫਿਰ ਅਸੀਂ ਉਹਦੇ 'ਚ ਥੋੜ੍ਹਾ ਥੋੜ੍ਹਾ ਠੀਕ ਕਰਨ ਲੱਗੇ। ਫਿਰ ਸਾਡੀਆਂ ਮੰਗਾਂ ਤੇ ਅੜ ਕੇ ਅਸੀਂ ਬਾਰਾਂ ਮੰਗਾਂ ਤੇ ਅਸੀਂ ਭੁੱਖ ਹੜਤਾਲ ਤੇ ਬਹਿ ਗਏ ਸਾਰੇ, ਰੋਟੀ ਵੀ ਨਹੀਂ ਖਾਧੀ ਗਈ। ਫਿਰ ਸਾਡੀਆਂ ਹੱਥਾਂ ਤੱਕ ਬਾਰਾਂ ਮੰਗਾਂ ਮੰਨੀਆਂ। ਉੱਥੇ ਸਾਫ਼ ਸਫਾਈਆ ਨਹੀਂ ਸੀਗਾ, ਕੋਈ ਰੋਟੀ ਨਹੀਂ ਵਧੀਆ ਸੀਗੀ, ਕੋਈ ਪਾਣੀ ਨਹੀਂ ਫਿਲਟਰ ਆ ਰਿਹਾ ਸੀਗਾ। ਫਿਰ ਅਖਬਾਰ ਵੀ ਲਵਾਇਆ ਅਸੀਂ ਨੇ, ਐਲਸੀਡੀ ਦਾ ਪ੍ਰਬੰਧ ਕਰਿਆ, ਕਿਉਂ ਸਾਨੂੰ ਪਤਾ ਤਾਂ ਲੱਗੇ ਬਾਹਰੋਂ ਕੀ ਹੋ ਰਿਹਾ ਨਾ। ਸਾਨੂੰ ਤਾਂ ਕੁਛ ਨਹੀਂ ਪਤਾ ਲੱਗ ਰਿਹਾ ਬਾਹਰ ਕੀ ਹੋ ਰਿਹਾ ਨਾ, ਸਾਡੇ ਉੱਥੇ ਕੋਈ ਬੰਦੇ ਨੂੰ ਮਿਲਣ ਤੇ ਫਿਰ ਬੰਦਾ ਮੁਲਾਕਾਤ ਕਰਨ ਵਾਸਤੇ ਆਉਂਦਾ, ਕਹਿੰਦੇ ਇੱਕ ਬੰਦੇ ਨੂੰ ਮੁਲਾਕਾਤ ਕਰਨ ਦੇਵਾਂਗੇ ਅਸੀਂ। ਉਹਦੇ ਫਿਰ ਸ਼ਰਤ ਰੱਖੀ ਵੀ ਸਾਡਾ ਜਿਹੜਾ ਵੀ ਬੰਦਾ ਆਊਗਾ ਕਿਸੇ ਰੋਕਿਆ ਨਾ ਜਾਵੇ, ਹਰ ਇੱਕ ਬੰਦੇ ਨੂੰ ਮੁਲਾਕਾਤ ਕਰਨੀ ਦਿੱਤੀ ਜਾਵੇ। ਫਿਰ ਇਹਨਾਂ ਨੇ ਮੁਲਾਕਾਤ ਕਰਨ ਦਿੱਤੀ ਜਾਂਦੀ।
ਹੁਣ ਵੀ ਜਿਹੜੇ ਸਾਡੇ ਮੋਬਾਈਲ ਪਏ ਨੇ ਉੱਥੇ, ਅਸੀਂ ਮਤਲਬ ਗੱਲਬਾਤ ਕਰ ਰਹੇ ਹਾਂ ਜਿੱਥੇ ਹੈਗੇ ਨੇ, ਮਤਲਬ ਅਸੀਂ ਉਹ ਮੋਬਾਈਲ ਤਾਂ ਲੈ ਲਵਾਂਗੇ, ਚਲੋ ਕੋਈ ਗੱਲ ਨਹੀਂ। ਬਾਕੀ ਅਸੀਂ ਬੰਦੇ ਰਿਹਾਅ ਕਰਤੇ, ਸਾਡੇ ਸਤਾਰਾਂ ਬੰਦੇ ਉੱਥੇ ਜੇਲ੍ਹ ਦੇ ਵਿੱਚ ਨੇ ਹਜੇ, ਨਾਭਾ ਚ ਉਹ ਛੱਡੇ ਨਹੀਂ ਗਏ। ਉਹ ਦੇਖੋ ਕਦੋਂ ਛੱਡਦੇ ਜੀ।
ਹਾਂਜੀ, ਕੀ ਨਾਂ ਤੁਹਾਡੇ?
मेरा नाम कृष्ण।
अ, कहाँ के है?
मैं जींद से हूँ।
जी से।
हाँ।
हरियाणा वाले भाई किसानों के साथ खड़े हैं।
हाँ जी।
वो उस
इनकी इनकी पूछ लो खुद शुरू से उन्नीस मार्च को जिस टाइम पर डल्लेवाल ने उठाया हमारा अभिमन्यु कुहाड़, काका कोटरा, डल्लेवाल, पंधेर, उस टाइम पर उठाया। चंडीगढ़ में मीटिंग चल रही थी, मीटिंग के बाद डिटेन करे। वहाँ मैं खुद खनौरी बॉर्डर पर रिटायर्ड होया, वहाँ मैं तेरह फरवरी से बैठे हैं, ये पंजाब वाले साथ रहे, हिंदी पूछ सको आप।
ना आ- आप उस उस वक्त वहाँ मौजूद थे जहाँ जब जब घटना हुई थी?
हाँ, खनौरी था मैं मौके पे।
हाँ, आपको भी गिरफ्तार किया था?
हाँ जी।
कि कैसी कार्रवाई लग रही है पंजाब पुलिस की? जो पहले जो हरियाणा की बात करें तो हरियाणा पुलिस ने भी पूरी ला- वहां पर आंसू गैस गोले छोड़े, अ, एक नौजवान को शहीद कर दिया हैगा, वो उसके बाद ये कार्रवाई हुई है।
एक नारा दिया था, जय जवान जय किसान, जवान किसान के बीच में सरकार है, सरकार तो पंजाब सरकार है, हरियाणा सरकार है, कौन सी सरकार है, सरकार हमारी लड़ाई नहीं, हमारी तो सेंटर सरकार के साथ लड़ाई है। सेंटर सरकार हमारी मांग पूरी कर दे, एम एस पी में गारंटी कानून कर दे। जो आपने कही भाई शुभकर्ण शहीद कराया, बल्लो पिंड उसका था इक्कीस फरवरी को, उसका सीधी गोली यहाँ पर मारी गई है, उनकी गोली मारी है। वो आर एस का तबका है, आर एस आर एस चला रही है बीजेपी को, आर एस ने उनका गोली मारी शुभकर्ण का है। मैं अब अब तो यह विनती कहांगे जितने हरियाणा पंजाब के हिंदुस्तान में एम एस पी की ਲੋੜ है, एम एस पी पर लड़ाई लड़ रहा है जगजीत सिंह डल्लेवाल। डल्लेवाल की सोच पे पहरा देंगे ठोक के, डल्लेवाल की कल लड़ाई गुजरे। मेरा गांव मंगलपुर जिला जींद में भारतीय किसान नौजवान यूनियन हरियाणा, मैं शुरू से डल्लेवाल को प्यार करता हूँ। उन्नीस उन्नीस फरवरी से, ओ सॉरी, तेरह तेरह दो, दो तेरह और दो हजार उन्नीस से प्यार करता हूँ मैं।
तेरह।
छह साल हो गए मैं डल्लेवाल ने चलता हूँ। डल्लेवाल ने धरना लगाया लुधियाना लुधियाना के अंदर, वहाँ पे मैं गया था और जेल भी काटी थी हमने। जेल कोई फर्क नहीं, फर्क नहीं। लोगों समझो, लोगों ने समझना पड़ेगा। हरियाणा पंजाब ने एम एस पी की ਲੋੜ है, यूपी ने भी, राजस्थान ने भी, बिहार ने भी, सबने ਲੋੜ है।
कैसा लगता है कि कोई अ, सरकार के खिलाफ कोई कड़ा एक्शन होगा, क्योंकि पंजाब सरकार जो है किसानों की रिहाई नहीं कर रही है?
किसानों की राय नहीं कर रही है, किसान करनी पड़ेगी, भगवंत मान को सुनना पड़ेगा, भगवंत मान को सुनना पड़ेगा। बी बी टीम है बीजेपी की या भगवंत मान आर एस की गुंडे हैं ये। सरकार कौन सी भी हो, कितनी सरकार है जी, कुछ नहीं करया। पूरा फैसला होगा अटल सिद्धूपुर जत्थेबंदी, भारतीय किसान सिद्धूपुर जत्थेबंदी की मीटिंग है। आप और गल्ला है, मैं कल्ला बंदा हूँ।
डल्लेवाल तेरी सोच पे पहरा देंगे ठोक के।
ਸੋ ਅ, ਲਗਾਤਾਰ ਜਿਵੇਂ ਕਿ ਸਰਕਾਰ ਤੋਂ ਅ, ਜੋ ਕਾਰਵਾਈ ਕੀਤੀ ਗਈ ਹੈ, ਉਸ ਦੀ ਨਾਰਾਜ਼ਗੀ ਹਰ ਇੱਕ ਨੌਜਵਾਨਾਂ ਦੇ ਵਿੱਚ ਹੈਗੀ ਆ, ਅ, ਜਿਹੜੇ ਕਿਸਾਨ ਆਗੂਆਂ ਦੇ ਵਿੱਚ ਹੈਗੀ ਆ, ਤੇ ਜਿਹੜੀ ਲਗਾਤਾਰ ਅ, ਜਿਹੜੇ ਰਿਹਾਈ ਕੀਤੇ ਗਏ ਕਿਸਾਨ, ਉਹਨਾਂ ਨਾਲ ਵੀ ਥੋੜੀ ਗੱਲਬਾਤ ਸੁਣਾਈ ਹੈ, ਕਿਵੇਂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਜਿਹੜੀ ਹੋਰ ਕਿਸਾਨ ਹਜੇ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਲਈ ਅ, ਜਿਹੜਾ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਤੇ ਸਰਕਾਰ ਉਹ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਇਸ ਮਾਮਲੇ ਨੂੰ ਲੈ ਕੇ ਹੋਰ ਅਗਲਾ ਕੀ ਸਟੈਪ ਚੁੱਕਦੇ ਨੇ ਤੇ ਦੂਜੇ ਪਾਸੇ ਸਰਕਾਰਾਂ ਅ, ਕੀ ਅਗਲਾ ਐਕਸ਼ਨ ਲੈਂਦੀਆਂ ਨੇ। ਕੈਮਰਾਮੈਨ ਧਰਮਿੰਦਰ ਦੇ ਨਾਲ khabarnama ਲਈ ਜਗਤਾਰ ਸਿੰਘ।